ਤੇ ਇੱਕ ਨਵੀਂ ਵੀਡੀਓ bike trolley, ਜਿਹੜੀ ਕਿ ਕਿਸਾਨ ਵੀਰਾਂ ਵਾਸਤੇ ਹੈਗੀ ਹੈ, ਖੇਤੀ ਦੇ ਕੰਮ ਵਾਸਤੇ। ਦਿਖਾਵਾਂ ਤੁਹਾਨੂੰ ਇਹਦੇ ਬਾਰੇ। ਹੁੱਕ ਹੈਗੀ ਹੈ ਜੀ ਇਹਦੀ, ਜਿਹੜੀ ਕਿ motorcycle ਦੇ ਪਿੱਛੇ ਪੈ ਜਾਂਦੀ ਹੈ ਜੀ। ਨਵਾਂ ਟਾਇਰ ਐਕਟਿਵਾ ਦਾ 190 10, ਤੇ ਅੱਗੇ ਡੈਕੋਰੇਸ਼ਨ ਜਿਵੇਂ ਆਪਣੀ ਨੀਵੀਂ ਹੁੱਕ ਵਾਲੀ ਟਰਾਲੀਆਂ ਦੀ ਹੁੰਦੀ ਹੈ ਜੀ। ਤੇ ਇਹਦਾ ਸਾਈਜ਼ ਹੈਗਾ ਜੀ ਆਪਣਾ 3 ਬਾਈ 5.5 ਫੁੱਟ ਜੀ। ਤੇ ਇਹ ਜਿਸਤੀ ਚਾਦਰ ਦੀ ਬਣੀ ਵੀ ਹੈ ਜੀ। ਟਾਇਰ ਇਹਦੇ ਤਿੰਨੋਂ ਨਵੇਂ ਨੇ ਜੀ। ਇਹਦੇ live ਵੀਲ ਲੱਗੇ ਹੋਏ ਨੇ ਬਣਾ ਕੇ, ਟੇਪਰ ਗੋਲੀ ਦੇ ਬੈਰਿੰਗ ਨੇ ਪਾਏ ਹੋਏ ਜੀ। ਤਿੰਨੋਂ ਸੇਮ ਬੈਰਿੰਗ ਨੇ ਜੀ, ਦੋਨੋਂ ਬੈਰਿੰਗ ਪਿਛਲੇ ਹਿੱਸੇ ਵਾਲੇ ਤੇ ਅਗਲੇ ਸੇਮ ਤਿੰਨੋਂ ਬੈਰਿੰਗ ਨੇ ਜੀ ਇਹਦੇ। ਤੇ 9 ਇੰਚ ਦਾ ਇਹਦਾ ਬਿੱਡ ਲੱਗਿਆ ਹੋਇਆ ਹੈਗਾ ਜੀ ਇਹਦਾ। ਤੇ ਸਾਈਡ ਤੇ ਆਪਾਂ ਨੂੰ ਇੱਕ ਡਿਜ਼ਾਈਨ ਮਿਲ ਜਾਂਦਾ ਹੈਗਾ ਇਹਦੇ, ਫੱਟੀ ਪਾਈਪ ਪਾਈ ਵੀ ਆ। ਤੇ ਬਿੱਡ ਇਹਦਾ ਹੋਰ ਲੰਬਾ ਹੋ ਜਾਂਦਾ ਜੀ, ਜਿਵੇਂ 5.5 ਤੋਂ 6.5 ਫੁੱਟ ਹੋ ਜਾਂਦੀ ਹੈ ਜੀ, ਜਿਵੇਂ ਆਪਣੇ ਕੱਖਾਂ ਵਾਸਤੇ ਜੀ ਲੰਬੇ ਹੁੰਦੇ ਨੇ ਜੀ ਚਰੀ ਵਗੈਰਾ ਆਪਣੇ। ਤੇ ਸਾਈਡ ਤੋਂ ਦਿਖਾਵਾਂ ਤੁਹਾਨੂੰ, ਇੱਧਰ ਵੀ live ਵੀਲ ਹੈਗਾ ਜੀ। ਤੇ ਤਿੰਨੋਂ ਟਾਇਰ ਨਵੇਂ ਜੀ। ਹਿੱਸਾ ਹੈਗਾ ਜੀ ਆਪਣਾ ਇਹਦਾ 32 mm ਦੀ ਹਿੱਸਾ ਹੈਗਾ ਜੀ ਆਪਣਾ ਇਹਦਾ 32 mm ਦਾ। ਸਾਈਡ ਤੇ ਉਵੇਂ ਹੀ ਆਪਾਂ ਨੂੰ ਇੱਕ ਡਿਜ਼ਾਈਨ, ਰੰਗ ਇਹਦਾ ਕਿਸਾਨ ਵੀਰ ਦੀ ਡਿਮਾਂਡ ਤੇ ਕੀਤਾ ਜੀ, ਗ੍ਰੇ ਕਲਰ। ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ।